Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ 12:30 ਦਾ ਟਾਈਮ ਹੋ ਚੁੱਕਿਆ ਵਾ ਤੇ ਅੱਜ ਕਣਕ ਬੀਜਣ ਦੀ ਵਾਰੀ ਆ ਗਈ ਆਪਣੀ, ਠੀਕ ਆ। ਆਹ ਦੇਖੋ, ਆਹ ਚੱਲਦਾ ਟਰੈਕਟਰ ਆਪਣੇ ਵਾਲੇ ਵਾਹਣ 'ਚ, ਇੱਥੇ ਕਣਕ ਬੀਜੀ ਜਾਊਗੀ। ਤੇ ਪਹਿਲਾਂ ਸਵੇਰ ਤੋਂ ਲੱਗੇ ਕਰਦੇ ਰਹੇ ਸਫਾਈ ਤੇ ਹੁਣ ਹੋ ਗਿਆ 15-20 ਮਿੰਟ ਇੱਥੇ ਜਲਦੀ ਜਲਦੀ 8-10 ਪੰਡਾਂ ਪਰਾਲੀ ਦੀਆਂ ਸੀ, ਉਹ ਬਾਹਰ ਕੱਢੀ ਤੇ ਬਾਕੀ ਮਾੜੀ ਮੋਟੀ ਵਿੱਚ ਰਹਿਣ ਦਿੱਤੀ ਆ, ਹੋਵੇ ਵਿੱਚ ਉਵੇਂ ਹੀ ਮਤਲਬ ਦਿਸਦੀ ਆ। ਤੇ ਬਾਕੀ ਕਈ ਤਾਂ ਇਦਾਂ ਹੀ ਬੀਜ ਦਿੰਦੇ ਹੁੰਦੇ ਆ, ਜਮਾਂ ਵੀ ਨਹੀਂ ਕੱਢਦੇ। ਆਪਾਂ ਤਾਂ ਚੱਲ ਕਿੰਨੀ ਕੱਢਤੀ, ਆਹ ਢੇਰ ਲਾਤਾ, ਵੇਖੋ ਆਹ ਪਰਾਲੀ ਦਾ। ਤੇ ਬਿਜਾਈ ਹੋਣੀ ਸ਼ੁਰੂ ਹੋ ਗਈ ਹੈ, ਟਰੈਕਟਰ ਚੱਲਦਾ ਪਿਆ। ਆਹ ਵੇਖ ਲਓ, ਆਹ ਇਦਾਂ ਦਾ ਥਾਂ। ਤੇ ਬਾਕੀ ਸੁਪਰ ਸੀਡਰ ਕਰ ਦਿੰਦਾ ਹੁੰਦਾ ਕੰਮ ਵਧੀਆ ਪੂਰਾ। ਤੇ ਅੱਜ ਝੋਨਾ ਵੀ ਵੱਢਿਆ, ਉੱਥੇ ਵੀ ਚੱਲਦੇ ਆ ਨੇੜੇ। ਤੇ ਆਹ ਵੇ, ਆਹ ਪਹਿਲਾ ਗੇੜਾ ਲਾਇਆ, ਸਿਰਾ ਕੰਮ ਸਹੀ ਹੈ, ਪੂਰਾ ਓਕੇ ਬਣਾ ਤਾ। ਆਹ ਚੱਲਦਾ ਵਾ ਟਰੈਕਟਰ। ਚੌਥਾ ਗੇੜਾ ਆ ਗਿਆ ਜਾਣ ਆਉਣ ਚ। ਤੇ ਆਹ ਵਿੱਚ ਲੈਨ ਜਿਹੀ ਕਾਹਤੋਂ ਬਣਾਉਂਦਾ? ਤੇ ਬਾਕੀ ਜਿਹੜਾ ਅੱਜ ਝੋਨਾ ਵੱਢਿਆ, ਉਹ ਵੇਖਦੇ ਆ। ਪਰਾਲੀ ਹਰੀ ਹਰੀ ਪਈ ਹੈ ਵੈਸੇ ਤਾਂ, ਤੇ ਕਹਿੰਦੇ ਪਰਾਲੀ ਉੱਤੋਂ ਤੋਂ ਚੱਕ ਲਓ ਜਿਹਨਾਂ ਕਣਕ ਬੀਜਣੀ ਆ, ਤੇ ਵੈਸੇ ਤਾਂ ਹਰੀ ਪਰਾਲੀ ਇਦਾਂ ਹੀ ਚੱਲ ਸਕਦਾ ਸੀ। ਸ਼ਾਇਦ ਇਹਨਾਂ ਕਿਸੇ ਹੋਰ ਚੀਜ਼ ਨਾਲ ਬੀਜਣੀ ਆ ਕਣਕ ਤਾਂ, ਨਹੀਂ ਤਾਂ ਇਹਦੇ ਨਾਲ ਤਾਂ ਐਂ ਹੀ ਕੰਮ ਚੱਲ ਜਾਣਾ ਸੀ। ਪਰਾਲੀ ਉੱਪਰ ਹਰੀ ਆ ਅਜੇ ਤਾਂ। ਆਵੇ, ਆ ਹੁਣ ਵੱਢ ਕੇ ਗਈ ਹੈ ਝੋਨਾ ਮਸ਼ੀਨ। ਇਹਨਾਂ ਕੋਲ ਜ਼ੀਰੋ ਡਰਿਲ ਆ, ਸ਼ਾਇਦ ਉਹਦੇ ਨਾਲ ਬੀਜਣੀ ਹੋਵੇ ਨਾ, ਤਾਂ ਕਰਕੇ। ਚਲੋ ਦੇਖਦੇ ਆਂ ਕੀ ਬਣਦਾ।
ਆਹ ਕਿਉਂ ਬਣਾਉਂਦਾ? ਆਹ ਲਾਈਨ ਜਿਹੀ ਕਿਉਂ ਬਣਾਉਂਦਾ ਹੋਰ? ਨਾਲੀ ਨੂਲੀ ਵੇਖ ਲਈਂ, ਬੀ ਵਧੀਆ ਡਿੱਗਦਾ ਵੇਖ ਲਈਂ। 10 ਕਿਲੋ ਬੀ ਹੋਰ ਕਢਾ ਕੇ ਰੱਖਾਂ, ਘਟ ਜਾਂਦਾ ਹੁੰਦਾ ਬੀ। ਵੱਟ ਵੀ ਉਹਦੇ ਨਾਲ ਪਊਗੀ, ਟਰੈਕਟਰ ਵਾਲੇ ਜਿੰਦੇ ਨਾਲ। ਹੱਥਾਂ ਨਾਲ ਨਹੀਂ ਕੰਮ ਸੂਤ ਆਉਣਾ, ਪਰਾਲੀ ਕੱਲੀ ਖਿੱਚੀ ਜਾਊਗਾ ਨਹੀਂ ਤਾਂ। ਕਿੰਨੇ ਕੁ ਦਾਣੇ ਹੋਰ ਕਢਾਵਾਂ?
ਆਵਾਂਗੇ, 10 ਕਿਲੋ ਦੀ ਲੋੜ ਪਈ ਦਾ। ਡਰਮ ਜਿਵੇਂ ਕੱਢ ਕੇ ਲੈ ਜਾਣਾ।
ਚਲੋ ਜੀ, ਮੈਂ ਬੀ ਕਢਾਉਣਾ ਹੋਰ 10 ਕੁ ਕਿਲੋ ਕਹਿ ਕੇ, ਤੇ ਬਾਕੀ ਹੁਣ ਇਹਨੇ ਸੰਭਾਲ ਲੈਣਾ। ਮੈਂ ਜਾਣਾ ਮਾੜਾ ਮੋਟਾ ਸੌਦਾ ਲੈ ਆਵਾਂ ਤੇ ਬਸ ਇੱਧਰ ਕੰਮ ਅੱਜ ਕਣਕ ਦਾ ਵੀ ਨਿਬੜੂਗਾ। ਗੱਟੇ ਚੱਕ ਲਿਜਾਵਾਂ। ਐਤਕੀਂ ਨਵਾਂ ਬੀ ਪਾਇਆ, ਕਿਹੜਾ ਪਾਇਆ ਵੇਖੀਏ। ਗੱਟਾ ਤਾਂ ਖੋਲ੍ਹ ਕੇ ਵੇਖ ਰੱਖਦਾ, ਪਰ ਵੇਖਿਆ ਨਹੀਂ ਕਿਹੜਾ।
ਇਹਦਾ ਜਿਹੜਾ ਉਹ ਹੁੰਦਾ 327। 40 ਕਿਲੋ ਦਾ ਗੱਟਾ ਸੀ, 327। ਚਲੋ। ਜਿਹੜੀ ਜ਼ਿਆਦਾ ਮੋਟੀ ਪਰਾਲੀ ਜਿੱਥੇ, ਉੱਥੇ ਬਾਈ ਕਰਾਉਂਦਾ ਪਾਸੇ ਸਾਈਡ ਤੇ ਪਰਾਲੀ ਮਾੜੀ ਮੋਟੀ। ਮੈਂ ਵੇਹਨਾ ਨਹੀਂ ਤਾਂ ਦੋ ਪਰਾਲੀ ਦੀ ਇੱਥੋਂ ਚੱਕ ਕੇ ਬੁੱਕਾਂ ਆ ਦੂਸਰਾ ਥੱਬੇ ਲੈ ਜਾਣਾ। ਜਿੱਥੇ ਜਿੱਥੇ ਮੋਟੀ ਨਾ ਇਸ ਸਾਈਡ ਤੇ ਆ, ਇੱਥੇ ਜੀ, ਇਸ ਸਾਈਡ ਤੇ ਹੈਗੀ ਆ ਥੋੜ੍ਹੀ ਥੋੜ੍ਹੀ। ਲੈ ਵੀ ਕਰਤੀ ਆ। ਬਾਕੀ ਆਹ ਸੀ ਪਰਾਲੀ ਦਾ ਢੇਰ ਇੰਨਾ। ਤੇ ਇੱਕ ਵਾਰੀ ਚਲੀਏ, ਸੌਦਾ ਸੌਦਾ ਲੈ ਕੇ ਆਈਏ ਤੇ ਫਿਰ ਉਹ ਤੋਂ ਬਾਅਦ ਮਾਰਦੇ ਹਾਂ ਗੇੜਾ। ਓਨਾ ਟਾਈਮ ਬੀਜੀ ਜਾਊਗੀ ਕਣਕ। ਹਾਂ, ਚਾਚੇ ਨੇ ਬੀਜਤੀ ਆ, ਆਹ ਸਫਾਈ ਹੋਈ ਪੂਰੀ। ਇਹ ਵੀ ਹੁਣੀ ਬੀਜ ਕੇ ਗਿਆ ਜੇ। ਲਓ ਜੀ ਗਾਇਸ, ਥੋੜ੍ਹਾ ਜਿਹਾ ਘਟਿਆ ਸੀ। ਆਹ ਗੇੜੇ ਸਾਈਡਾਂ ਤੇ ਲੱਗਣੇ ਆ ਦੋ ਗੇੜੇ, ਇੱਕ ਗੇੜਾ ਆਹ ਤੇ ਦੋ ਗੇੜੇ ਉੱਧਰ ਸੀ। ਉੱਧਰ ਦੂਜਾ ਗੇੜਾ ਲੱਗੀ ਜਾਂਦਾ ਵਾ ਤੇ ਬੀ ਵਿੱਚ ਪਾ ਤਾ ਮੈਂ ਤੇ ਬਸ ਆਹ ਹੋ ਗਿਆ, ਨਿਬੜ ਗਿਆ। ਮੈਂ ਚੱਲਿਆ ਹੀ ਸੀ ਬਸ ਤੇ ਮਿੰਟੋ ਮਿੰਟ ਫੋਨ ਨਾ ਕਰਤਾ। ਮੈਂ ਕਿਹਾ ਚੱਲ ਫੜਾ ਹੀ ਦਈਏ ਹੁਣ ਛੇਤੀ ਛੇਤੀ ਬੀ। ਲਓ ਵੀ ਸੌਦਾ ਪੱਤਾ ਲੈ ਕੇ ਤੇ ਮੁੜ ਪਿਆ ਕਿਸ਼ਨਪੁਰੋਂ, ਠੀਕ ਹੈ। ਮੰਡੀਆਂ ਬਸ ਮਾਲ ਰਹਿ ਗਿਆ ਚੱਕਣ ਵਾਲਾ ਸਿਰਫ। ਤੇ ਐਂ ਤਾਂ ਅਜੇ ਝੋਨਾ ਵੀ ਵੱਢਣ, ਮਤਲਬ ਝੋਨਾ ਵੀ ਮਸ਼ੀਨਾਂ ਵੱਢ ਰਹੀਆਂ ਹਲੇ ਤੱਕ। ਮੈਂ ਇੱਧਰ ਦਿਖਾਉਣਾ ਤੁਹਾਨੂੰ, ਆਹ ਲੱਗੀ ਹੋਈ ਹੈ ਇੱਧਰ ਮਸ਼ੀਨ, ਆਹ ਜਿਹੜਾ ਇੱਕ ਉਹ ਲੱਗੀ ਹੋਈ ਹਰੀ ਜਿਹੀ ਖੜ੍ਹੀ, ਉਹ ਹਲੇ ਖੜ੍ਹੀ ਆ, ਉਹ ਸਾਹਮਣੇ ਵੱਢਦੀ ਵੱਢਦੀ ਖੜ੍ਹ ਗਈ। ਤੇ ਇੱਕ ਆਹ ਚੱਲਦੀ ਵੀ। ਸਾਰੇ ਕੰਮ ਹੀ ਚੱਲੀ ਜਾਂਦੇ ਆ। ਵਿੱਚੇ ਕਣਕਾਂ ਬਿਜਾਈ, ਝੋਨੇ, ਆਹ ਝੋਨੇ ਇੱਧਰ ਨੂੰ ਆਵੇ ਜੀ, ਕਾਫੀ ਖੜ੍ਹਾ ਝੋਨਾ ਇਸ ਸਾਈਡ ਤੋਂ, ਉਹ ਪਰੇ ਨੂੰ ਜਾ ਕੇ ਉਹ ਲੰਮੀ ਲਾਈਨ ਖੜ੍ਹੀ ਆ। ਤੇ ਆਹ ਵੀ ਖੜ੍ਹਾ ਇੱਥੇ, ਇੱਧਰ ਵੀ ਖੜ੍ਹਾ, ਉਹ ਇਸ ਸਾਈਡ ਨੂੰ ਵੀ ਦੀਂਹਦਾ, ਮਤਲਬ ਕੈਮਰੇ ਵਿੱਚ ਤਾਂ ਨਹੀਂ ਦਿਸਣਾ, ਬਾਕੀ ਤਾਂ ਦੀਂਹਦਾ ਪਿਆ ਖੜ੍ਹਾ ਝੋਨਾ। ਦੂਜੇ ਵੀ ਆ ਗਿਆ ਬੱਚਾ।
ਚਾਚਾ ਕੁਛ ਪਾਈ ਆਉਂਦਾ ਲਸਣ ਚ। ਇਹ ਚਾਚਾ ਕੁਛ ਲਸਣ ਚ ਵਿੱਚ ਪਾਈ ਆਉਂਦਾ ਸੰਜੀਵਨੀ ਬੂਟੀ। ਲਓ ਜੀ, ਸਾਰਾ ਲੱਲਾ ਪੱਬਾ ਲੈ ਆਂਦਾ ਤੇ ਆਹ ਸਾਡਾ ਆਹ ਵੇ ਖੇਲੀ ਜਾਂਦਾ। ਤੇ ਅੱਜ ਤਾਂ ਇੱਕ ਚੀਜ਼ ਹੋਰ ਵਧੀਆ ਹੋ ਗਈ, ਵਲੌਗ ਬਣਾਉਣਾ ਹੋਰ ਵੀ ਮਨ ਕਰੂਗਾ, ਕਿਉਂਕਿ ਅੱਜ 8-9 ਦਿਨਾਂ ਬਾਅਦ ਰੀਚਾਰਜ ਕਰਵਾ ਲਿਆ ਵਾ। ਤੇ 8-9 ਦਿਨਾਂ ਦੇ ਵਿੱਚ ਵਿੱਚ ਜਿੰਨੀਆਂ ਵੀਡੀਓ ਆਪਾਂ ਸ਼ੂਟ ਕੀਤੀਆਂ, ਵਲੌਗ ਬਣਾਏ, ਸਾਰੇ ਹੁਣ ਡੇਲੀ ਇੱਕ ਇੱਕ ਕਰਕੇ ਅਪਲੋਡ ਕਰੀ ਜਾਣੇ ਆ। ਲਓ ਜੀ। ਲਓ ਜੀ, ਜਿਹੜਾ ਝੋਨਾ ਵੱਢਿਆ ਸੀ ਉਹ ਸੱਟੀਏ ਕੋਠੇ ਦੇ ਉੱਪਰ ਸੁਕਾਉਣ ਵਾਸਤੇ। ਹਰਾ ਬਹੁਤ ਜ਼ਿਆਦਾ ਹੈ ਤੇ ਸੁਕਾਉਣ ਵਾਸਤੇ ਕੋਠੇ ਦੇ ਉੱਪਰ ਤੇ ਥੱਲੇ ਵੀ ਇੱਥੇ ਪਾਉਣਾ ਪੈਣਾ ਫਰਸ਼ ਤੇ ਵੀ। ਆਹ ਵੇਖੋ ਵਿੱਚ ਕਿੰਨਾ ਹਰਾ, ਕਿਉਂ ਇਹ ਸੱਟੀਏ ਉੱਪਰ, ਲੈ ਕੇ ਚੱਲੀਏ। ਜਿੰਨਾ ਕੁ ਚੜ੍ਹਦਾ ਤਾਂ ਚਾੜ੍ਹ ਦਿੰਦੇ ਆ, ਬਾਕੀ ਥੱਲੇ ਇੱਥੇ ਪੈ ਜਾਊਗਾ। ਵੀ ਮਿੱਤਰੋ, ਚਾਹ ਦਾ ਟਾਈਮ ਹੋ ਗਿਆ। ਬਾਸਮਤੀ ਸਿੱਟਦੇ ਸਿੱਟਦੇ ਇੰਨੀ ਸਿੱਟਤੀ, ਅੱਧੀ ਕੁ ਲੈ ਗਿਆ ਤਾਂ ਤੇ ਅੱਧੀ ਰਹਿ ਗਈ ਤੇ ਪਸੀਨਾ ਝਲਕ ਗਿਆ। ਉਹ ਉੱਤੇ ਬੱਬੂ ਫਿਰਦਾ, ਉਹ ਗੱਟਾ ਲਈ। ਦੋਵੇਂ ਜਣੇ ਲੱਗੇ ਆ ਤੇ ਅੱਧੀ ਕੁ ਸਿੱਟਤੀ ਆ। ਤੇ ਚਲੀਏ।
ਆ ਸਵੇਰੇ ਸਮਾਨ ਸਹੀ ਤਰ੍ਹਾਂ ਕਰਕੇ ਰੱਖੀਂ।
ਲੈ ਵੀ, ਕਣਕ ਲਿਜਾਣ ਦਾ ਨਹੀਂ ਟਾਈਮ ਲੱਗਣਾ ਹੁਣ। ਤੇ ਹਾਵੇ ਹਾਂ ਇੰਨਾ ਸਿੱਟਤਾ, ਠੀਕ ਆ। ਤੇ ਉੱਪਰ ਹੀ ਸਾਰਾ ਸੁਕਾਉਣਾ ਪੈਣਾ, ਧੁੱਪ ਧੁੱਪ ਲੱਗੂਗੀ ਤਾਂ ਸੁੱਕੂਗਾ, ਨਹੀਂ ਤਾਂ ਹਰਾ ਬਹੁਤ ਆ, ਨਹੀਂ ਤਾਂ ਐਂ ਹੀ ਫੋਲ ਫਾਲ ਕੇ ਤੇ ਇਕੱਠਾ ਕਰਨਾ ਪਿਆ ਕਰੂਗਾ। ਠੀਕ ਹੈ ਜੀ, ਤੇ ਚਾਹ ਪੀਏ। ਪਸੀਨਾ ਆ ਗਿਆ। ਇੱਕ ਹੁੰਦੀ ਪ੍ਰੈਕਟਿਸ, ਲੱਗਦਾ ਜ਼ੋਰ, ਗੱਟਾ ਚੱਕ ਕੇ ਤੇ ਪੌੜੀਆਂ ਚੜ੍ਹੋ, ਠੀਕ ਆ, ਤੇ ਲੱਗਦਾ ਜ਼ੋਰ ਤੇ ਆਉਂਦਾ ਪਸੀਨਾ। ਜਿਹੜੇ ਪਕੌੜੇ ਪਕੌੜੇ ਸੁਲਤਾਨਪੁਰ ਜਾ ਕੇ ਖਾਧੇ ਨਾ, ਉਹ ਹੁਣ ਨਿਕਲਣਗੇ ਇੱਥੇ। ਚਲੋ, ਨਾਲ ਹੀ ਪੀ ਲਈਏ ਚਾਹ। ਤੇ ਬੱਬੂ ਲੈ ਕੇ ਆਉਂਦਾ ਇੱਥੋਂ ਹੁਣੇ ਗੱਟਾ, ਤੁਹਾਨੂੰ ਦਿਖਾਉਂਦੇ ਆ ਵੀ ਐਦਾਂ ਸਿੱਟਿਆ ਝੋਨਾ ਉੱਪਰ। ਕੋਠੇ ਤੇ ਥਾਂ ਤਾਂ ਬਹੁਤ ਆਵੇ, ਬਾਕੀ ਸਾਰਾ ਸਾਫ਼ ਸੂਫ ਕਰਕੇ ਤੇ ਫਿਰ ਪੂਰਾ ਖਲਾਰਾ ਉੱਪਰ ਪਾਇਆ ਜਾਊਗਾ ਝੋਨੇ ਦਾ। ਕੁਛ ਵੀ ਨਾ ਛੱਡੇ ਇਦੂੰ ਬਿਨਾਂ ਝੋਨੇ ਤੋਂ। ਸਾਰਾ ਫਿਰ ਪਤਲਾ ਪਤਲਾ ਖਿੱਲਰ ਜਾਵੇ ਨਾ, ਤੇ ਇੱਕ ਅੱਧੀ ਧੁੱਪ ਵੀ ਲੱਗ ਗਈ ਤਾਂ ਵਧੀਆ ਸੁੱਕ ਜਾਣਾ ਇਹਨੇ।
ਆਹ। ਹੈਂ? ਵੀ ਹਾਂ, ਇੱਕ ਲੱਗ ਗਈ ਇੱਥੇ ਤੇ ਇੱਧਰ ਹੋ ਗਿਆ ਸਾਰਾ ਖਾਲੀ ਤੇ ਕੰਮ ਹੋ ਗਿਆ ਫਾਈਨਲ। ਤੇ ਬਸ ਮੋਟਰਸਾਈਕਲ ਲਾ ਦਈਏ ਸਾਈਡ ਤੇ, ਤੇ ਚਲੋ ਜੀ, ਫਿਰ ਨਹਾ ਨੂਹ ਕੇ ਤੇ ਓਕੇ ਰਿਪੋਰਟ ਹੋ ਗਈ, ਓਕੇ ਰਿਪੋਰਟ। ਟੂਟੀ ਆ ਗਈ। ਟੂਟੀ ਆ ਗਈ, ਪਾਣੀ ਭਰੀਏ। ਰਾਤ ਦੇ ਹੁਣ 8 ਵੱਜ ਕੇ 25 ਮਿੰਟ ਦਾ ਟਾਈਮ ਹੋ ਚੁੱਕਿਆ ਤੇ ਅੱਜ ਸਾਰੇ ਸਫਾਈ ਸਫੂਈ ਕੀਤੀ ਤੇ ਬੜਾ ਚਮਕ ਪਿਆ ਕਮਰਾ, ਕਿਉਂਕਿ ਦੀਵਾਲੀ ਜਦੋਂ ਆਈ ਉਦੋਂ ਸਫਾਈ ਕੀਤੀ ਨਹੀਂ। ਮੈਂ ਚੇਨਈ ਨੂੰ ਚਲਿਆ ਗਿਆ ਤੇ ਬੱਚਾ ਛੋਟਾ ਸੀ ਤੇ ਸਿਮਰਨ ਕੋਲੋਂ ਹੋਈ ਨਹੀਂ ਸਫਾਈ, ਠੀਕ ਹੈ। ਫਿਰ ਉਸ ਤੋਂ ਬਾਅਦ ਇਰਾਦਾ ਬਣਾਇਆ ਵੀ ਗੁਰਪੁਰਬ 'ਚ ਕਰਾਂਗੇ। ਫਿਰ ਮੈਂ ਚਲਾ ਗਿਆ ਉੱਧਰ ਸੁਲਤਾਨਪੁਰ ਨੂੰ, ਫਿਰ ਨਹੀਂ ਹੋਈ। ਫਿਰ ਹੁਣ ਅੱਜ ਵਿਹਲੇ ਸੀ, ਕੱਲ੍ਹ ਆਏ ਤੇ ਅੱਜ ਫਿਰ ਸਫਾਈ ਕੀਤੀ ਤੇ ਬਾਕੀ ਚਮਕ ਗਿਆ ਕਮਰਾ। ਤੇ ਫੋਟੋ ਕੋਈ ਉੱਥੇ ਲਾ ਤੀ, ਉਹ ਪਹਿਲਾਂ ਆਪਣੀ ਤਾਂ ਲੱਗੀ ਹੋਈ ਸੀ, ਟਾਈਮ ਪੀਸ ਉੱਧਰ ਲਾ ਤਾ ਤੇ ਬਾਕੀ ਸਾਰਾ ਵਧੀਆ ਐਂ ਚਮਕ ਗਿਆ। ਮੇਜ਼ ਵੀ ਥੋੜ੍ਹਾ ਜਿਹਾ ਨਾ ਕੀਤਾ ਸੈੱਟ ਤੇ ਠੀਕ ਆ, ਵਧੀਆ ਬਣ ਗਿਆ ਹੁਣ ਕਮਰਾ, ਹੁਣ ਸਫਾਈ ਸਫਾਈ ਲੱਗਣ ਲੱਗ ਗਈ, ਠੀਕ ਹੈ। ਤੇ ਬਸ ਹੁਣ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਹੀ ਐਂਡ, ਠੀਕ ਹੈ ਜੀ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Okay, bye bye.
Bye.